ਮਾਨ ਸਾਹਿਬ, ਪੇਂਡੂ ਚਿਹਰਾ ਦਿਖਾਇਆ ਗਿਆ ਇਸ ਵਿੱਚ, ਗਲ 'ਚ ਕੈਂਠਾ, ਚਾਦਰਾ, ਕੁੜਤਾ ਤੇ ਹੱਥ 'ਤੇ ਗੰਡਾਸੀ, ਕਿਵੇਂ ਦਾ ਲੱਗਾ ਪੇਂਡੂ ਚਿਹਰਾ?
ਨਹੀਂ, ਮੈਂ ਤਾਂ ਨਿੱਜੀ ਤੌਰ 'ਤੇ ਇਹੀ ਕੱਪੜੇ ਪਾਉਂਦਾ। ਹੁਣ ਤੁਹਾਨੂੰ ਕਮਾਲ ਗੱਲ ਦੱਸਦਾ ਮੈਂ। ਪ੍ਰੋਬਲਮ ਇਹ ਹੈ ਵੀ ਮੈਂ ਨਾ ਥੋੜ੍ਹਾ ਜਿਹਾ ਲੇਟ ਲਤੀਫ ਕਈ ਚੀਜ਼ਾਂ 'ਚ ਹੋ ਜਾਂਦਾ। ਅਸੀਂ ਤੁਰੇ ਤਾਂ ਉੱਧਰ ਨੂੰ ਸੀ, ਫਿਰ ਬਠਿੰਡੇ ਲੈ ਆਏ ਮੈਨੂੰ ਇਹ, ਫਿਰ ਇੱਧਰ ਨੂੰ ਲੈ ਆਏ। ਮੈਨੂੰ ਇਹ ਦੱਸਦੇ ਨਹੀਂ ਪਹਿਲਾਂ, ਚੱਲਦਿਆਂ ਚੱਲਦਿਆਂ ਉੱਥੇ ਚੱਲਦਿਆਂ। ਤੋ ਅਸੀਂ ਤਾਂ ਉੱਥੋਂ ਕੱਪੜੇ ਪਾ ਕੇ ਤੁਰੇ ਸੀ, ਮੇਰੇ ਕੋਲ ਤਾਂ ਕੱਪੜੇ ਨਹੀਂ ਸੀ ਪਾਉਣ ਨੂੰ। ਪ੍ਰੋਬਲਮ ਕੀ ਸੀ, ਮੈਂ ਇਹਨਾਂ ਨੂੰ ਕੁੜਤੇ ਪਜਾਮੇ ਲੈਣ ਭੇਜਿਆ ਸੀ ਬਾਜ਼ਾਰ ਤੋਂ, ਇਹ ਬੜੇ ਤੰਗ ਲੈ ਆਏ। ਮਜਬੂਰੀ 'ਚ ਫਿਰ ਮੈਨੂੰ ਇਹ ਪਾਉਣੀ ਪੈ ਗਈ। ਇਹ ਪਰਸੋਂ ਵੀ ਪਾਈ ਸੀ ਅਤੇ ਅੱਜ ਵੀ ਪਾਈ ਹੈ।
ਪਰ ਇਹ ਗੱਲ ਸੱਚ ਹੈ।
ਇਹ ਚੱਕਰ ਹੋ ਗਿਆ। ਉਹ ਅਸੀਂ ਪਿੰਡਾਂ ਵਾਲੇ ਹਾਂ, ਸਾਡੇ ਲਈ ਇਹ ਕੋਈ ਔਖਾ ਨਹੀਂ। ਔਰ ਸਾਰੀ ਉਮਰ ਅਸੀਂ ਪਜਾਮਾ ਪਾਇਆ ਅਤੇ ਹੁਣ ਵੀ ਪਾਉਂਦੇ ਹਾਂ। ਔਰ ਚਾਦਰਾ ਮੈਂ ਤਾਂ ਗਰਮੀ ਗਰਮੀ ਆਪਦੇ ਖੇਤ ਚਾਦਰਾ ਹੀ ਲਾ ਕੇ ਰੱਖਦਾ। ਔਰ ਪਰਨਾ ਜਦੋਂ ਮੈਂ ਗਾਉਣ ਲੱਗਿਆ ਸੀ ਉਦੋਂ ਹੀ ਮੇਰੇ ਦਿਮਾਗ ਸੀ ਕਿ ਪਰਨੇ ਵਾਲੇ ਬੰਦੇ ਹੀਰੋ ਚਾਹੀਦੇ ਆ, ਨਾ ਕਿ ਕੋਈ ਚੋਕਲੇਟੀ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ, 20,000 ਤੋਂ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਦੇਖੋ, ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ 'ਚ ਤੁਰੇ ਫਿਰਦੇ ਹਾਂ ਕਿ ਉਹਨਾਂ ਦਾ ਹੀ ਕੰਮ ਹੈ, ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ। ਮੈਂ ਨਿੱਜੀ ਤੌਰ 'ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛ ਗਿੱਛ ਵੀ ਨਹੀਂ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ, ਵਪਾਰ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ 'ਤੇ ਪ੍ਰੈਸ 'ਚ ਜਾਂ ਇੰਟਰਨੈਟ 'ਤੇ, ਫੇਸਬੁੱਕ 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ, 100 ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬੈਂਡਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ। ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ। ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤੋ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ, ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਹਾਰਾਜ ਕਰੇ ਬਹੁਤੀ ਚੱਲੇ ਔਰ ਦਸਵਾਂ ਦਸੌਂਧ ਫਿਰ ਉਹ ਗਰੀਬਾਂ ਲਈ ਦੇਣ। ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕ ਲਾਂਗੇ, ਕਿਤੇ ਹੋਰ ਕਰ ਲਾਂਗੇ।
ਮਾਨ ਸਾਹਿਬ, ਪੇਂਡੂ ਚਿਹਰਾ ਦਿਖਾਇਆ ਗਿਆ ਇਸ ਵਿੱਚ, ਗਲ 'ਚ ਕੈਂਠਾ, ਚਾਦਰਾ, ਕੁੜਤਾ ਤੇ ਹੱਥ 'ਤੇ ਗੰਡਾਸੀ, ਕਿਵੇਂ ਦਾ ਲੱਗਾ ਪੇਂਡੂ ਚਿਹਰਾ?
ਨਹੀਂ, ਮੈਂ ਤਾਂ ਨਿੱਜੀ ਤੌਰ 'ਤੇ ਇਹੀ ਕੱਪੜੇ ਪਾਉਂਦਾ। ਹੁਣ ਤੁਹਾਨੂੰ ਕਮਾਲ ਗੱਲ ਦੱਸਦਾ ਮੈਂ। ਪ੍ਰੋਬਲਮ ਇਹ ਹੈ ਵੀ ਮੈਂ ਨਾ ਥੋੜ੍ਹਾ ਜਿਹਾ ਲੇਟ ਲਤੀਫ ਕਈ ਚੀਜ਼ਾਂ 'ਚ ਹੋ ਜਾਂਦਾ। ਅਸੀਂ ਤੁਰੇ ਤਾਂ ਉੱਧਰ ਨੂੰ ਸੀ, ਫਿਰ ਬਠਿੰਡੇ ਲੈ ਆਏ ਮੈਨੂੰ ਇਹ, ਫਿਰ ਇੱਧਰ ਨੂੰ ਲੈ ਆਏ। ਮੈਨੂੰ ਇਹ ਦੱਸਦੇ ਨਹੀਂ ਪਹਿਲਾਂ, ਚੱਲਦਿਆਂ ਚੱਲਦਿਆਂ ਉੱਥੇ ਚੱਲਦਿਆਂ। ਤੋ ਅਸੀਂ ਤਾਂ ਉੱਥੋਂ ਕੱਪੜੇ ਪਾ ਕੇ ਤੁਰੇ ਸੀ, ਮੇਰੇ ਕੋਲ ਤਾਂ ਕੱਪੜੇ ਨਹੀਂ ਸੀ ਪਾਉਣ ਨੂੰ। ਪ੍ਰੋਬਲਮ ਕੀ ਸੀ, ਮੈਂ ਇਹਨਾਂ ਨੂੰ ਕੁੜਤੇ ਪਜਾਮੇ ਲੈਣ ਭੇਜਿਆ ਸੀ ਬਾਜ਼ਾਰ ਤੋਂ, ਇਹ ਬੜੇ ਤੰਗ ਲੈ ਆਏ। ਮਜਬੂਰੀ 'ਚ ਫਿਰ ਮੈਨੂੰ ਇਹ ਪਾਉਣੀ ਪੈ ਗਈ। ਇਹ ਪਰਸੋਂ ਵੀ ਪਾਈ ਸੀ ਅਤੇ ਅੱਜ ਵੀ ਪਾਈ ਹੈ।
ਪਰ ਇਹ ਗੱਲ ਸੱਚ ਹੈ।
ਇਹ ਚੱਕਰ ਹੋ ਗਿਆ। ਉਹ ਅਸੀਂ ਪਿੰਡਾਂ ਵਾਲੇ ਹਾਂ, ਸਾਡੇ ਲਈ ਇਹ ਕੋਈ ਔਖਾ ਨਹੀਂ। ਔਰ ਸਾਰੀ ਉਮਰ ਅਸੀਂ ਪਜਾਮਾ ਪਾਇਆ ਅਤੇ ਹੁਣ ਵੀ ਪਾਉਂਦੇ ਹਾਂ। ਔਰ ਚਾਦਰਾ ਮੈਂ ਤਾਂ ਗਰਮੀ ਗਰਮੀ ਆਪਦੇ ਖੇਤ ਚਾਦਰਾ ਹੀ ਲਾ ਕੇ ਰੱਖਦਾ। ਔਰ ਪਰਨਾ ਜਦੋਂ ਮੈਂ ਗਾਉਣ ਲੱਗਿਆ ਸੀ ਉਦੋਂ ਹੀ ਮੇਰੇ ਦਿਮਾਗ ਸੀ ਕਿ ਪਰਨੇ ਵਾਲੇ ਬੰਦੇ ਹੀਰੋ ਚਾਹੀਦੇ ਆ, ਨਾ ਕਿ ਕੋਈ ਚੋਕਲੇਟੀ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ, 20,000 ਤੋਂ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਦੇਖੋ, ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਹੈ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ 'ਚ ਤੁਰੇ ਫਿਰਦੇ ਹਾਂ ਕਿ ਉਹਨਾਂ ਦਾ ਹੀ ਕੰਮ ਹੈ, ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ। ਮੈਂ ਨਿੱਜੀ ਤੌਰ 'ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿੱਛ ਵੀ ਨਹੀਂ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ, ਵਪਾਰ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ 'ਤੇ ਪ੍ਰੈਸ 'ਚ ਜਾਂ ਇੰਟਰਨੈਟ 'ਤੇ, ਫੇਸਬੁੱਕ 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ, 100 ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬੈਂਡਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ। ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤੋ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ, ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਹਾਰਾਜ ਕਰੇ ਬਹੁਤੀ ਚੱਲੇ ਔਰ ਦਸਵਾਂ ਦਸਵੰਧ ਫਿਰ ਉਹ ਗਰੀਬਾਂ ਲਈ ਦੇਣ। ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕ ਲਾਂਗੇ, ਕਿਤੇ ਹੋਰ ਕਰ ਲਾਂਗੇ।
ਅੰਮ੍ਰਿਤਸਰ ਦੇ ਭਕਨਾ ਸਾਹਿਬ।